ਅਸੀਂ ਆਪਣੀ ਇੰਡੀਅਨ ਆਰਮੀ, ਏਅਰ ਫੋਰਸ, ਥਲ ਸੈਨਾ, ਜਲ ਸੈਨਾ ਸਾਰਿਆਂ ਨੂੰ ਐਪਰੀਸ਼ੀਏਟ ਕਰਦੇ ਹਾਂ ਔਰ ਉਹਨਾਂ ਦੇ ਨਾਲ ਸਾਰਾ ਦੇਸ਼, ਸਾਰੇ ਦੇਸ਼ ਵਾਸੀ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਜਿਹੜਾ ਜਵਾਬ ਉਹਨਾਂ ਨੇ ਪਾਕਿਸਤਾਨ ਨੂੰ ਇਸ ਮੌਕੇ ਦਿੱਤਾ, ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਲਗਾਤਾਰ ਬਹੁਤ ਸਾਲਾਂ ਤੋਂ ਉਹ ਦਹਿਸ਼ਤਗਰਦੀ ਨੂੰ, ਟੈਰਰਿਜ਼ਮ ਨੂੰ ਉਤਸ਼ਾਹਿਤ ਕਰ ਰਿਹਾ ਹੈ। ਦੈ- ਸਾਡਾ ਜਾਨੀ ਮਾਲੀ, ਸਾਡੇ ਦੇਸ਼ ਦਾ, ਸਾਡੇ ਲੋਕਾਂ ਦਾ, ਜਿਵੇਂ ਤੁਸੀਂ ਪਿੱਛੇ ਦੇਖਿਆ ਪਹਿਲਗਾਮ ਵਿੱਚ ਨਿਹੱਥੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਕੇ ਕਈ ਘਰ ਉਜਾੜੇ ਆ। ਇਹ ਜਿਹੜਾ ਜਵਾਬ ਉਹਨਾਂ ਨੂੰ ਦਿੱਤਾ ਸੀ, ਉਸ ਜਵਾਬ ਨੂੰ ਲੈ ਕੇ ਆਪਣੀ ਆਰਮੀ ਨੂੰ, ਸਾਡੀਆਂ ਸਾਰੀਆਂ ਸੈਨਾਵਾਂ ਨੂੰ ਅ, ਸੈਨਾਵਾਂ ਨੂੰ ਐਪਰੀਸ਼ੀਏਟ ਕਰਦੇ ਆ ਔਰ ਅ, ਪੁਰਜੋਰ ਆਰਮੀ ਅੱਗੇ ਅਪੀਲ ਕਰਦੇ ਆ ਵੀ ਜਿੱਥੋਂ ਤੱਕ ਹੋ ਸਕਦਾ ਇਹ ਉਹ ਜਿਹੜਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਦੇ ਉਹਨਾਂ ਨੂੰ ਇੰਨਾ ਸਨੱਬ ਕਰੋ ਵੀ ਉਹਨਾਂ ਦਾ ਕਦੀ ਵੀ ਅਗਾਂਹ ਜਿਹੜਾ ਹੌਸਲਾ ਨਾ ਪਵੇ ਵੀ ਆਪਾਂ ਇੰਡੀਅਨ ਇੰਡੀਅਨ ਜਾਂ ਇੰਡੀਅਨ ਲੋਕਾਂ ਨਾਲ ਕੋਈ ਛੇੜਛਾੜ ਕਰਨੀ।
ਅਹ ਸਮੂਹ ਦੇਖ ਰਹੇ ਦਰਸ਼ਕਾਂ ਨੂੰ ਜੈ ਹਿੰਦ। ਅੱਜ ਸਮੂਹ ਵਕੀਲ ਭਾਈਚਾਰਾ ਸਾਡੇ ਬੜੇ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਘੁੰਮਣ ਸਿੰਘ ਹੁਣਾਂ ਦੀ ਘੁੰਮਣ ਹੁਣਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਅਸੀਂ ਭਾਰਤੀ ਸੈਨਾ ਦਾ ਮਨੋਬਲ ਬਣਾਉਣ ਵਾਸਤੇ ਅਸੀਂ ਅੱਜ ਇੱਥੇ ਇਕਜੁੱਟ ਹੋਏ ਹਾਂ ਔਰ ਅਸੀਂ ਇਸ ਕਾਰਵਾਈ ਤੋਂ ਬਹੁਤ ਹੀ ਸੰਤੁਸ਼ਟੀ ਮਹਿਸੂਸ ਕਰਦੇ ਹਾਂ ਕਿ ਅੱਤਵਾਦ ਤੋਂ ਤ੍ਰਸਤ ਸਾਡੇ ਛੱਬੀ ਪਰਿਵਾਰਾਂ ਨੂੰ ਜੋ ਦੁੱਖ ਅੱਤਵਾਦੀਆਂ ਨੇ ਦਿੱਤਾ, ਉਹਦਾ ਜਿਹੜਾ ਅੱਜ ਆ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਥੋੜ੍ਹੀ ਧਰਵਾਸ ਮਿਲੀ ਹੋਏਗੀ ਕਿ ਭਾਰਤ ਸਰਕਾਰ ਇਸ ਮਸਲੇ ਨੂੰ ਲੈ ਕੇ ਗੰਭੀਰ ਹੈ। ਅਸੀਂ ਸਰਕਾਰ ਔਰ ਆਰਮੀ ਦੇ ਇਸ ਕੀਤੀ ਹੋਈ ਕਾਰਵਾਈ ਦੇ ਨਾਲ ਬਿਲਕੁਲ ਸਹਿਮਤ ਹਾਂ ਔਰ ਅਸੀਂ ਸਲੂਟ ਕਰਦੇ ਹਾਂ ਭਾਰਤੀ ਸੈਨਾ ਨੂੰ, ਜਿਹਨੇ ਇਸ ਬਹਾਦਰੀ ਦਾ ਜੋ ਉਹਨਾਂ ਨੇ ਮੁਜ਼ਾਹਰਾ ਕੀਤਾ ਹੈ, ਉਹਦੇ ਲਈ ਉਹ ਕਾਬਲੇ ਤਾਰੀਫ ਹੈ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਜਾਤੀ, ਜਮਾਤੀ ਅਤੇ ਧਾਰਮਿਕ ਜਿਹੜੀਆਂ ਪਛਾਣਾਂ ਹੈਗੀਆਂ, ਆਪਣੇ ਨਿੱਜੀ ਮੁਫਾਦ ਜਾਂ ਮਸਲਿਆਂ ਨੂੰ ਛੱਡ ਕੇ ਅੱਜ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਔਰ ਦੇਸ਼ ਨਾਲ, ਦੇਸ਼ ਦੀ ਸਰਕਾਰ ਦੇ ਨਾਲ, ਫੌਜ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ। ਔਰ ਅਖੀਰ 'ਚ ਮੈਂ ਇਹ ਵੀ ਅਪੀਲ ਕਰਾਂਗਾ, ਪ੍ਰਸ਼ਾਸਨ ਵੱਲੋਂ ਇਸ ਔਖੀ ਘੜੀ ਦੇ ਵਿੱਚ ਜੋ ਇੰਤਜ਼ਾਮ ਕੀਤੇ ਜਾ ਰਹੇ ਹੈ, ਮਾਨਯੋਗ ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਜੋ ਨਿਰਦੇਸ਼ ਦਿੱਤੇ ਜਾ ਰਹੇ ਆ, ਮੌਕ ਡਰਿਲ ਹੋਏਗੀ, ਉਹਦੇ ਵਿੱਚ ਸਾਡਾ ਸਾਰੇ ਨਾਗਰਿਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਦੇ ਨਾਲ ਸਹਿਯੋਗ ਕਰੀਏ, ਇੱਕ ਸਮਰਪਿਤ ਨਾਗਰਿਕ ਦੇ ਤੌਰ ਤੇ ਅੱਜ ਦੇਸ਼ ਦੇ ਨਾਲ ਖੜ੍ਹੇ ਹੋਈਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ ਜੀ।
ਜਿਸ ਤਰ੍ਹਾਂ ਦੇ ਨਾਲ ਸਿੰਦੂਰ ਆਪਰੇਸ਼ਨ ਆਪਰੇਟ ਕੀਤਾ ਗਿਆ, ਕਨਕਲੂਡ ਕੀਤਾ ਗਿਆ, ਉਹ ਸ਼ਲਾਘਾਯੋਗ ਹੈ। ਇੰਡੀਅਨ ਆਰਮੀ ਨੇ ਇੰਡੀਅਨ ਆਰਮੀ ਨੇ ਦ- ਜਿਹੜੇ ਆ ਅੱਤਵਾਦੀ ਸੀ, ਉਹਨਾਂ ਦੇ ਟਿਕਾਣੇ ਤੇ ਨੇਸਤਨਾਬੂਦ ਕਰ ਦਿੱਤੇ, ਪਰ ਕਿਸੇ ਵੀ ਸਿਵੀਲੀਅਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਇਸੇ ਤਰ੍ਹਾਂ ਹੀ ਜਿਹੜੀ ਹੈ ਮੈਂ ਸੈਂਟਰਲ ਗਵਰਨਮੈਂਟ ਦੀ ਵੀ ਸ਼ਲਾਘਾ ਕਰਦਾ ਹਾਂ, ਉਹਨਾਂ ਦੀ will power ਦੀ ਸ਼ਲਾਘਾ ਕਰਦਾ ਹਾਂ ਵੀ ਉਹਨਾਂ ਨੇ ਜੋ ਕਿਹਾ, ਜੋ ਵਾਅਦਾ ਕੀਤਾ, ਉਹ ਪੂਰਾ ਕਰਕੇ ਦਿਖਾਇਆ।